ਲਓ ਜੀ ਸੋਹਣਿਓ ਸੱਜਣੋ, ਅਸੀਂ ਪਹੁੰਚ ਚੁੱਕੇ ਹਾਂ ਸਾਬਦੇ ਵਾਲੇ ਰੋਡ ਤੇ, ਜਾਬਲ। ਜਾਬਲ ਤੋਂ ਅਸੀਂ ਸਾਬਦੇ ਨਹੀਂ ਜਾਵਾਂਗੇ, ਅਸੀਂ ਜਾਵਾਂਗੇ ਇਹ ਭੁਸਾਵਲ। ਤੇ ਇੱਧਰ ਤੁਹਾਨੂੰ ਦੱਸੀਏ, ਸਾਰਾ ਕੇਲੇ ਕੂਲੇ ਵਾਲੀਆਂ ਗੱਡੀਆਂ ਇੱਧਰ ਦੀ ਚੱਲਦੀਆਂ ਨੇ। ਇੱਧਰ ਕੇਲਾ ਬਹੁਤ ਜ਼ਿਆਦਾ ਆ ਤੇ ਕੇਲਾ ਹੀ ਲੋਕ ਭਰਦੇ ਨੇ, ਕੇਲਾ, ਟਮਾਟਰ। ਆਹ ਦੇਖੋ, ਸਾਰੇ ਕੇਲੇ ਦੇ ਬਾਗ ਨੇ ਇੱਧਰ। ਤੇ ਜ਼ਿਆਦਾਤਰ ਕੇਲਾ ਇੱਧਰੋਂ ਹੀ ਭਰਿਆ ਜਾਂਦਾ ਗੱਡੀਆਂ 'ਚ। ਪੰਜਾਬ ਬਹੁਤ ਗੱਡੀਆਂ ਤੇ ਸਾਨੂੰ ਜੰਮੂ ਨੰਬਰ ਬਹੁਤ ਮਿਲੀਆਂ ਨੇ। ਹੈ ਤਾਂ ਰੋਡ ਛੋਟੇ ਨੇ, ਪਰ ਬਿਨਾਂ ਟੋਲਾਂ ਤੋਂ ਬਹੁਤ ਵਧੀਆ ਰੋਡ ਨੇ। ਆਹ ਵੀ ਕੇਲੇ ਦਾ ਖੇਤ ਆ, ਦੇਖੋ, ਆਹ ਦੇਖੋ, ਆਹ ਦੇਖੋ, ਸਾਰੇ ਕਿਤੇ ਕੇਲਾ ਹੀ ਕੇਲਾ। ਓਕੇ ਜੀ ਬਾਈ, ਰੱਬ ਰਾਖਾ। ਹਾਂਜੀ ਸੋਹਣਿਓ ਸੱਜਣੋ, ਅਸੀਂ ਨੇ ਕ੍ਰਾਸ ਕਰਿਆ ਭੁਸਾਵਲ। ਭੁਸਾਵਲ ਤੋਂ ਸਾਨੂੰ ਅਸੀਂ ਪੁਲਿਸ ਵਾਲੇ ਤੋਂ ਰਾਹ ਪੁੱਛਿਆ ਸੀ, ਪੁਲਿਸ ਵਾਲੇ ਨੇ ਰਾਹ ਦੱਸਿਆ, ਕਹਿੰਦਾ ਇਹ ਬਾਈਪਾਸ, ਅਗਰ ਇੱਧਰ ਜਾਓਗੇ ਨੋ ਐਂਟਰੀ ਆ। ਅਸੀਂ ਬਾਈਪਾਸ ਤੋਂ ਆ ਗਏ, ਸਾਨੂੰ ਲੱਭ ਗਿਆ ਵੱਡਾ ਰੋਡ, ਜਿਹੜਾ ਕਿ ਅਸੀਂ 3-4 ਦਿਨ ਤੋਂ ਲੱਭ ਰਹੇ ਸੀ। ਤੇ ਭਰਾਵੋ, ਹੁਣ ਅਸੀਂ ਜਾਵਾਂਗੇ ਹੈਦਰਾਬਾਦ ਵਾਲੇ ਵੱਡੇ ਰੋਡ ਤੇ। ਖੱਬੇ ਨੂੰ ਆ ਜਾ ਸਣੀਆ, ਖਿੱਚ ਲਿਆ, ਇਹਦੇ ਨਾਲ ਨਾਲ ਹੀ ਮੋੜ ਲਿਆ ਜਾ। ਠੀਕ ਆ ਜੀ, ਰੱਬ ਰਾਖਾ, ਬਾਬਾ ਭਲੀ ਕਰੇ। ਲਓ ਜੀ, ਅਸੀਂ ਚੜ੍ਹ ਗਏ ਹਾਂ ਵੱਡੇ ਰੋਡ ਤੇ, ਨਾਗਪੁਰ ਵਾਲੇ ਤੇ। ਇਹ ਸਿੱਧਾ ਜਾਊ ਹੈਦਰਾਬਾਦ। ਹੁਣ ਨਹੀਂ ਅਸੀਂ ਪਿੰਡਾਂ ਪੁੰਡਾਂ ਵਾਲੀਆਂ ਸੜਕਾਂ ਤੇ ਧੱਕਾ ਮੁੱਕੀ ਹੁੰਦੇ। ਤੇ ਇਹਦੇ ਹੁਣ ਬਾਬਾ ਸੁੱਖ ਰੱਖੇ, ਹੁਣ ਸਾਡੇ ਟਾਇਰ ਵੀ ਸਾਨੂੰ ਧੋਖਾ ਨਹੀਂ ਦੇਣਾ। ਹੁਣ ਸਾਡੇ ਕੋਲ ਟਾਇਰ ਪੂਰੇ ਨੇ ਸਾਰੇ, ਓਕੇ ਰਿਪੋਰਟ ਆ। ਓਕੇ ਜੀ, ਬਾਬਾ ਭਲੀ ਕਰੇ। ਲਓ ਜੀ, ਸਣੀ ਨੂੰ ਕਿਹਾ ਸੀ ਵੀ ਗੱਡੀ ਸਿੱਧੀ ਲੈ ਕੇ ਜਾਈਂ, ਇਹ ਪੱਟੂ ਘੁਮਾ ਫਿਰਾ ਕੇ ਕਿਵੇਂ ਨਾ ਕਿਵੇਂ ਕਰਕੇ ਇਹ ਮੈਨੂੰ ਲੈ ਆਇਆ ਬਠਿੰਡੇ। ਮੈਂ ਇਹਨੂੰ ਬਥੇਰਾ ਸਮਝਾਇਆ, ਮੈਂ ਬਠਿੰਡੇ ਨਹੀਂ ਸੀ ਜਾਣਾ, ਤੂੰ ਆਪਾਂ ਤਾਂ ਮਹਾਰਾਸ਼ਟਰ 'ਚ ਫਿਰਦੇ ਆ। ਇਹ ਫੇਰ ਵੀ ਮੈਨੂੰ ਪੁੱਠਾ ਸਿੱਧੀ ਗੱਡੀ ਉਰਾਂ ਪਰਾਂ ਦੀ ਪਤਾ ਨਹੀਂ ਕਿਵੇਂ ਵਿੰਗ ਭੜੇਂਗੇ ਪਾਏ ਨੇ, ਇਹਦਾ ਲਿਆ ਕੇ ਮੈਨੂੰ ਬਠਿੰਡੇ ਖੜਾਤਾ। ਆਹ ਦੇਖੋ, ਹੈਗਾ ਨਾ ਥਰਮਲ ਬਠਿੰਡੇ ਵਾਲਾ, ਉਹ ਤਿੰਨ ਚਿਮਣੀਆਂ ਉਵੇਂ ਉਹਦੇ, ਇਹ ਇੱਥੇ ਲੈ ਆਇਆ ਮੈਂ। ਓਕੇ ਜੀ, ਬਾਬਾ ਭਲੀ ਕਰੇ। ਲਓ ਜੀ, ਅਸੀਂ ਅੱਜ ਨਹਾ ਕੇ ਆ ਗਏ ਹਾਂ, ਦੇਖ।
ਧੋਤੀ ਨਾ।
ਖਾਸੇ ਦਿਨਾਂ ਬਾਅਦ ਅਸੀਂ ਨਹਾਤੇ ਆਂ, ਲੋਹੜੀ ਤੋਂ ਬਾਅਦ, ਹਨਾ?
ਬਸ ਯਾਰ, ਕਿਉਂ ਬੇਇੱਜ਼ਤੀ?
ਅਸੀਂ ਨਹਾਏ ਸੀ ਸੋਨੇ ਦੇ ਵਾਲ ਕਰਨ ਲੱਗੇ ਲੋਹੜੀ ਤੇ, ਉਦੋਂ ਮੁੜ ਕੇ ਅਸੀਂ ਅੱਜ ਨਹਾਤੇ ਆਂ। ਸਾਨੂੰ ਢਾਬਾ ਮਿਲ ਗਿਆ ਸੀ ਪੂਰਾ ਸੋਹਣਾ ਮਹਾਰਾਸ਼ਟਰ 'ਚ ਵੱਡੇ ਰੋਡ ਤੇ ਐਂਟਰ ਹੋਣ ਤੋਂ ਬਾਅਦ। ਹੁਣ ਅਸੀਂ ਨਹਾ ਲਏ, ਕੱਪੜੇ ਕੁੱਪੜੇ ਚੇਂਜ ਕਰੇ। ਅੱਜ ਲਾਵਾਂਗੇ ਸੈਂਟ, ਪਰਫਿਊਮ। ਪਰਫਿਊਮ ਹੈ ਨਹੀਂ, ਇੱਤਰ ਆ ਨਾ ਆਪਣੇ ਕੋਲੇ। ਇੱਤਰ ਲਾ ਕੇ ਅੱਜ ਅਸੀਂ ਮਹਿਕਾਂ ਸੱਟਦੇ ਜਾਵਾਂਗੇ ਹੈਦਰਾਬਾਦ ਸਾਈਡ ਨੂੰ। ਠੀਕ ਆ ਜੀ, ਰੱਬ ਰਾਖਾ, ਬਾਬਾ ਭਲੀ ਕਰੇ। ਲਓ ਜੀ ਸੋਹਣਿਓ ਸੱਜਣੋ, ਅਸੀਂ ਹੋ ਗਏ ਰੈਡੀ, ਮੈਂ ਔਰ ਸਣੀ, ਤੇ ਕੱਪੜੇ ਧੋ ਕੇ ਸੁੱਕਣੇ ਪਾਏ ਪਏ ਆ ਪਿੱਛੇ, ਦੇਖੋ ਬਹੁਤ ਜ਼ਿਆਦੇ।
ਤੇ ਹੁਣ ਅਸੀਂ ਹੋਟਲ ਤੋਂ ਨਿਕਲਣ ਲੱਗੇ ਆ, ਅੱਗੇ ਜਾਵਾਂਗੇ ਹੈਦਰਾਬਾਦ ਸਾਈਡ ਨੂੰ। ਹੁਣ ਗੱਡੀ ਮੈਂ ਫੜੀ ਆ, ਉਹ ਆਪਾਂ ਹੋਟਲ ਤੋਂ ਬਾਹਰ ਨਿਕਲਾਂਗੇ ਹੁਣ। ਠੀਕ ਆ ਜੀ, ਰੱਬ ਰਾਖਾ, ਬਾਬਾ ਭਲੀ ਕਰੇ। ਹਾਂਜੀ ਸੋਹਣਿਓ ਸੱਜਣੋ, ਸਾਨੂੰ ਤੇਲੰਗਾਨਾ ਬਾਰਡਰ ਤੇ ਮਿਲਿਆ ਗੁਰਦੁਆਰਾ ਜਹਾਜ਼ ਵਾਲਾ। ਹਰ ਇੱਕ ਬਾਈ ਇਹਨੂੰ ਜਹਾਜ਼ ਵਾਲਾ ਗੁਰਦੁਆਰਾ ਹੀ ਕਹਿੰਦਾ ਸੀ। ਤੁਸੀਂ ਜਹਾਜ਼ ਸਰ ਸਾਹਿਬ, ਜਹਾਜ਼ਗੜ੍ਹ ਸਾਹਿਬ ਵੀ ਕਹਿ ਸਕਦੇ ਹੋ, ਜਿਵੇਂ ਤੁਹਾਡਾ ਮਨ ਮੰਨੇ। ਇੱਥੇ ਪ੍ਰਸਾਦਾ ਛਕਾਂਗੇ, ਚਾਹ ਪੀਵਾਂਗੇ ਤੇ ਅਸੀਂ ਪੂਰਾ ਗੁਰਦੁਆਰਾ ਸਾਹਿਬ ਤੁਹਾਨੂੰ ਅਗਲੇ ਬਲੌਗ 'ਚ ਦਿਖਾਵਾਂਗੇ। ਇਹਦੇ ਵਿੱਚ ਸਾਡੇ ਕੋਲ ਟਾਈਮ ਘੱਟ ਸੀ।